ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਅੱਜ ਅਸੀਂ ਪਹੁੰਚੇ ਹੋਏ ਹਾਂ ਪਿੰਡ ਕਮਾਲਾ ਮਿੱਡੂ, ਨੇੜੇ ਮੱਲਾਂਵਾਲਾ ਖਾਸ, ਜ਼ਿਲ੍ਹਾ ਫ਼ਿਰੋਜ਼ਪੁਰ ਦੇ ਵਿੱਚ ਇੱਕ ਪ੍ਰਾਈਵੇਟ ਕਲੀਨਿਕ ਦੇ ਵਿੱਚ ਪਹੁੰਚੇ ਹਾਂ। ਔਲਖ ਹੈਲਥ ਕੇਅਰ ਫਿਜ਼ੀਓਥਰੈਪੀ ਸੈਂਟਰ ਕਮਾਲਾ ਮਿੱਡੂ ਦੇ ਵਿੱਚ ਪਹੁੰਚੇ ਹੈਗੇ ਆ। ਸੋ ਇੱਕ ਬਹੁਤ ਵਧੀਆ ਜਿਹੜਾ ਕਲੀਨਿਕ ਹੈਗਾ, ਹਸਪੀਟਲ ਹੈਗਾ, 24 ਘੰਟੇ ਐਮਰਜੈਂਸੀ ਇੱਥੇ ਸੇਵਾਵਾਂ ਹੈਗੀਆਂ, ਨਾਲ ਹੀ ਫਿਜ਼ੀਓਥੈਰੇਪੀ ਸੈਂਟਰ ਵੀ ਇੱਥੇ ਹੈਗਾ। ਬਹੁਤ ਵੱਖ-ਵੱਖ ਤਰ੍ਹਾਂ ਦੀਆਂ ਮਸ਼ੀਨਾਂ ਹੈਗੀਆਂ, ਆਪਾਂ ਖਾਸ ਤੌਰ ਤੇ ਬੱਚਿਆਂ ਦਾ ਇਲਾਜ ਕਰਾ ਸਕਦੇ ਆ। 24 ਘੰਟੇ ਐਮਰਜੈਂਸੀ ਹੈਗੀ, ਬਹੁਤ ਵਧੀਆ ਇਲਾਜ ਹੈਗਾ, ਬਹੁਤ ਵਧੀਆ ਕਲੀਨਿਕ ਇੱਥੇ ਜਿਹੜਾ ਕਲੀਨਿਕ ਕੇਅਰ ਸੈਂਟਰ ਇੱਥੇ ਬਣਿਆ ਹੋਇਆ। ਸੋ ਆਪਾਂ ਗੱਲਬਾਤ ਇੱਥੇ ਕਰਾਂਗੇ ਔਰ ਇੱਥੇ ਜਿਹੜਾ ਹੋਰ ਕਿਹੜੇ-ਕਿਹੜੇ ਇਲਾਜ ਹੈਗੇ ਆ, ਖਾਸ ਤੌਰ ਤੇ ਬੱਚਿਆਂ ਦੇ ਇਲਾਜ ਹੈਗੇ ਆ, 24 ਘੰਟੇ ਐਮਰਜੈਂਸੀ ਹੈਗੀ, ਕਿਸ ਤਰ੍ਹਾਂ ਦਾ ਤੁਸੀਂ ਟ੍ਰੀਟਮੈਂਟ ਕਰਾ ਸਕਦੇ ਹੋ, 24 ਘੰਟੇ ਐਮਰਜੈਂਸੀ ਹੈਗੀ, ਜੋ ਵੀ ਗੱਲਬਾਤ ਹੈਗੀ ਸੋ ਉਹ ਕਰਦੇ ਹਾਂ ਆਪਾਂ ਗੱਲਬਾਤ। ਬਾਈ ਜੀ, ਕੀ ਨਾਮ ਹੈ ਆਪਣਾ ਜੀ?
ਮੇਰਾ ਨਾਮ ਭੁਪਿੰਦਰ ਸਿੰਘ ਜੀ।
ਅੱਜ ਇੱਥੇ ਤੁਸੀਂ ਪਹੁੰਚੇ ਹੋ ਕਲੀਨਿਕ ਦੇ ਵਿੱਚ ਤੇ ਫਿਜ਼ੀਓਥੈਰੇਪੀ ਸੈਂਟਰ ਵੀ ਇੱਥੇ ਹੈਗਾ ਪਿੰਡ ਕਮਾਲਾ ਮਿੱਡੂ ਦੇ ਵਿੱਚ, ਕੀ ਕਹਿਣਾ ਚਾਹੋਗੇ ਜੀ?
ਇਸ ਤਰ੍ਹਾਂ ਜੀ, ਜਿਹੜਾ ਇਹ ਔਲਖ ਕਲੀਨਿਕ ਆ, ਇਹ ਪਿੰਡ ਕਮਾਲਾ ਮਿੱਡੂ ਤੇ ਨੇੜੇ ਬਿਜਲੀ ਘਰ ਦੇ ਪੈਂਦਾ ਜੀ।
ਠੀਕ ਹੈ।
ਇਹ ਏਰੀਆ ਮੱਲਾਂਵਾਲਾ ਫ਼ਿਰੋਜ਼ਪੁਰ ਦਾ।
ਠੀਕ ਹੈ ਜੀ।
ਤੇ ਇਹਦੇ ਤੇ ਜਿਹੜਾ ਸਾਡਾ ਏਰੀਆ ਦੇ ਇਹਦੇ ਵਿੱਚ ਆਮ ਕਈ ਵਾਰ ਕਿਸੇ ਨੂੰ ਥੈਰੇਪੀ ਦੀ ਲੋੜ ਆ, ਕੋਈ ਜਿਵੇਂ ਹੁੰਦੀ ਆ ਕਿਸੇ ਨੂੰ ਅੱਧੀ ਰਾਤ ਨੂੰ ਕੋਈ ਵੀ ਇਸ ਤਰ੍ਹਾਂ ਦੇ ਕੋਈ ਟ੍ਰੀਟਮੈਂਟ ਦੀ ਲੋੜ ਪੈਂਦੀ ਹੈ ਤੇ ਉਹ ਨੇੜੇ ਦੀ ਸੁਵਿਧਾ ਹੁੰਦੀ ਆ ਤੇ ਉਹਦਾ ਬਹੁਤ ਫਾਇਦਾ ਤਾਂ ਹੁੰਦਾ ਹੀ ਆ। ਬਾਕੀ ਇਸ ਡਾਕਟਰ ਦੇ ਜਦੋਂ ਕਲੀਨਿਕ ਤੇ ਆਉਣੇ ਤੇ ਵਧੀਆ ਫੀਲ ਕਰੀਦਾ। ਜਿਵੇਂ ਹੁਣ ਥੈਰੇਪੀ ਦੀ ਕਿਸੇ ਨੂੰ ਬਾਹਰ ਦੂਰ ਜਾਣਾ ਪੈਂਦਾ, ਇੱਥੇ ਥੈਰੇਪੀ ਵਧੀਆ ਤਰੀਕੇ ਦੇ ਨਾਲ ਨੇੜੇ ਹੋ ਜਾਂਦੀ ਆ ਤੇ ਵਧੀਆ ਟ੍ਰੀਟਮੈਂਟ ਆ, ਚਲੋ ਆਪਦੀ ਸੈਟੀਸਫਾਈ ਹੁੰਦੀ ਆ ਨਾ। ਤੇ ਉਹ ਸਾਨੂੰ ਹੈਗਾ ਵੀ ਅਸੀਂ ਜਿਵੇਂ ਲੱਗਦਾ ਪਿਆ ਵੀ ਜਦੋਂ ਵਧੀਆ ਤਰੀਕੇ ਦੇ ਨਾਲ 24 ਘੰਟੇ ਐਮਰਜੈਂਸੀ, 24 ਘੰਟੇ।
24 ਘੰਟੇ ਐਮਰਜੈਂਸੀ ਹੈ ਜੀ। ਠੀਕ ਹੈ।
ਇਹ ਘਰ ਦੇ ਨਾਲ ਹੀ ਬਣਾਇਆ ਹੋਇਆ।
ਠੀਕ ਹੈ ਜੀ।
ਤੇ ਇਹਨਾਂ ਦਾ ਫਿਰ ਉਹ ਵੀ ਉਸ ਹਿਸਾਬ ਨਾਲ ਸਰਵਿਸ ਜਿਹੜੀ ਬਹੁਤ ਵਧੀਆ ਹੈ।
ਦਿਨ ਰਾਤ ਇੱਥੇ ਵੀ?
ਦਿਨ ਰਾਤ ਸਰਵਿਸ ਹੈ ਜੀ। ਜਦੋਂ ਮਰਜ਼ੀ ਕੋਈ ਮਤਲਬ ਫੋਨ ਕਰਦੇ ਕਿਸੇ ਨੂੰ ਰਾਤ ਨੂੰ ਕੋਈ ਇਸ ਤਰ੍ਹਾਂ ਹੀ ਪ੍ਰੋਬਲਮ ਹੋਵੇ ਤੇ ਫਿਰ ਇਹ ਘਰ ਵੀ ਪਹੁੰਚ ਜਾਂਦੇ ਆ।
ਘਰੇ ਵੀ ਪਹੁੰਚ ਠੀਕ ਹੈ। ਠੀਕ।
ਤੇ ਨਹੀਂ ਤਾਂ ਬਹੁਤ ਜ਼ਿਆਦਾ ਜਿਹੜੇ ਪੇਸ਼ੈਂਟ ਉਹ ਤਕਰੀਬਨ ਇੱਥੇ ਹੀ ਆ ਜਾਂਦੇ, ਕਿਉਂਕਿ ਹਰ ਵਾਰੀ ਹਰ ਦਵਾਈ ਜਿਹੜੀ ਨਾਲ ਕਈ ਵਾਰ ਨਹੀਂ ਲਈ ਜਾ ਸਕਦੀ।
ਠੀਕ ਹੈ।
ਤੇ ਫਿਰ ਪੇਸ਼ੈਂਟ ਦੇ ਹਿਸਾਬ ਨਾਲ ਵੀ ਉਹਨੂੰ ਜੇ ਘਰੇ ਆਉਣਾ ਪਵੇ। ਹੁਣ ਜਿਵੇਂ ਛੋਟੇ ਬੱਚੇ ਨੇ ਤੇ ਉਹਨਾਂ ਨੂੰ ਕਈ ਵਾਰ ਹੁਣ ਸਰਦੀਆਂ ਦੇ ਵਿੱਚ ਸਾਹ ਰੁਕ ਜਾਂਦਾ ਨਾ, ਜ਼ੁਕਾਮ ਕੋਲਡ ਹੋ ਗਿਆ, ਤੇ ਉਹਦੇ ਤੇ ਉਹਨਾਂ ਨੂੰ ਭਾਫ ਦਿੰਦੇ ਨੇ, ਮਤਲਬ ਜ਼ੁਕਾਮ ਤੋਂ ਸਾਹ ਲੈਣ ਵਾਸਤੇ। ਤੇ ਉਹ ਇਹਨਾਂ ਕੋਲੇ ਸਿਸਟਮ ਹੈਗਾ ਤੇ ਉਹਦੇ ਨਾਲ ਵੀ ਜਿਹੜਾ ਬਹੁਤ ਵਧੀਆ ਬੱਚਿਆਂ ਨੂੰ ਰਿਲੈਕਸ ਹੋ ਜਾਂਦੇ ਬੱਚੇ। ਤੇ ਉਹ ਜਿਹੜਾ ਰਾਤ ਬਰਾਤੇ ਵੀ ਕਿਸੇ ਨੂੰ ਬਾਹਰ ਦੂਰ ਦੇ ਵਿੱਚ ਕਈ ਵਾਰ ਨਹੀਂ ਜਾਇਆ ਜਾ ਸਕਦਾ, ਕਿਸੇ ਕੋਲੇ ਇਹਨਾਂ ਕੀ ਕਹਿ ਸਕਦੇ ਵੀ ਉਹ ਪੇਮੈਂਟ ਨਹੀਂ ਹੁੰਦੀ, ਤੇ ਇਹ ਜਿਹੜਾ ਇਲਾਜ ਸਸਤੇ ਦੇ ਵਿੱਚ ਹੋ ਜਾਂਦਾ ਤੇ ਅਗਲੇ ਨੂੰ ਰਾਹਤ ਮਿਲਦੀ ਹੈ। ਇਸ ਚੀਜ਼ਾਂ ਦਾ ਫਾਇਦਾ ਹੈਗਾ।
ਤੁਸੀਂ ਇਹ ਕਹੋਗੇ, ਬੇਨਤੀ ਕਰੋਗੇ ਕਿ ਇਲਾਕੇ ਨੂੰ ਜ਼ਰੂਰ ਫਾਇਦਾ ਉਠਾਉਣਾ ਚਾਹੀਦਾ?
ਨਹੀਂ, ਅਸੀਂ ਇਸ ਗੱਲ ਦੀ ਤਾਂ ਮਤਲਬ ਹਰੇਕ ਨੂੰ ਪਤਾ ਜੀ, ਜਿੱਥੇ ਤੁਹਾਨੂੰ ਸਰਵਿਸ ਜਿਹੜੀ ਵਧੀਆ ਮਿਲਦੀ ਆ ਤੇ ਤੁਹਾਨੂੰ ਉੱਥੇ ਜ਼ਰੂਰ ਇੱਕ ਵਾਰ ਮੌਕਾ ਦੇਣਾ ਚਾਹੀਦਾ। ਵੀ ਅਸੀਂ ਤਾਂ ਇਹ ਬੇਨਤੀ ਕਰਦੇ ਵੀ ਤੁਸੀਂ ਜੇ ਲੱਗਿਆ ਤੁਸੀਂ ਇੱਕ ਵਾਰ ਆ ਕੇ ਵੇਖੋ ਵੀ ਇਹਦੇ 'ਚ ਵੀ ਮੁੰਡੇ ਦੀ ਸਰਵਿਸ ਕਿਵੇਂ ਦੀ ਆ, ਇਹਨਾਂ ਦਾ ਕਲੀਨਿਕ ਕਿਵੇਂ ਹੈ। ਤੁਸੀਂ ਕਲੀਨਿਕ ਦੇ ਵੇਖੋ ਵੀ ਚਾਰ ਚੁਫੇਰੇ ਬਾਹਰ ਤੱਕ ਵੀ ਕਿਤੇ ਇਹ ਨਹੀਂ ਵੀ ਕਿਤੇ ਘਾਹ ਬੂਟੀ ਆ ਕਿਤੇ ਨੇੜੇ ਤੇੜੇ, ਇਸ ਤਰ੍ਹਾਂ ਦਾ ਕੁਛ ਨਹੀਂ। ਬਹੁਤ ਸਫਾਈ ਦੇ ਵਿੱਚ ਆ, ਬੜੇ ਵਧੀਆ ਤਰੀਕੇ ਦੇ ਨਾਲ ਮਤਲਬ ਕਰ ਰਿਹਾ, ਕੋਆਪਰੇਟ ਕਰਦੇ ਨੇ।
ਵਾਜਬ ਰੇਟਾਂ ਤੇ। ਵਾਜਬ ਰੇਟਾਂ ਤੇ ਬਿਲਕੁਲ ਜੀ।
ਬਿਲਕੁਲ, ਰੇਟ ਤਾਂ ਇਸ ਤਰ੍ਹਾਂ ਵੀ ਜਿਹੜੀ ਦਵਾਈ ਜਿਸ ਤਰ੍ਹਾਂ ਦੀ ਹੈਗੀ ਉਹ ਉਹੋ ਜਿਹੇ ਨੇ। ਹੁਣ ਜੇ ਕੋਈ ਆਮ ਜਨਰਲ ਦਵਾਈ ਰੱਖਦਾ ਤੇ ਉਹਦੇ ਵਿੱਚ ਫਿਰ ਉਹਨਾਂ ਦਾ ਉਹੋ ਜਿਹੇ ਰੇਟ ਹੁੰਦੇ ਨੇ। ਜਿਵੇਂ ਕੋਈ ਵਧੀਆ ਦਵਾਈ ਰੱਖਦਾ ਤੇ ਉਹ ਇਹ ਗੱਲ ਆ ਵੀ ਅਗਲੇ ਨੂੰ ਦੋ ਵਾਰਾਂ ਲੈ ਕੇ ਸਰ ਜਾਂਦਾ, ਦੂਜੇ ਨੂੰ ਫਿਰ ਬਹੁਤ ਦੂਰ ਤੱਕ ਵੀ ਜਾਣਾ ਪੈਂਦਾ ਕਈ ਵਾਰ, ਤੇ ਇੰਝ ਹੁੰਦੇ ਨੇ। ਪਰ ਬਾਕੀ ਫਿਰ ਵੀ ਵਾਜਬ ਰੇਟ ਆ ਬਹੁਤ ਜ਼ਿਆਦਾ ਹਸਪਤਾਲਾਂ ਦੇ ਨਾਲੋਂ, ਤੇ ਬਹੁਤ ਜ਼ਿਆਦਾ ਮਤਲਬ ਵਧੀਆ ਤਰੀਕੇ ਨਾਲ ਇਲਾਜ ਜਿਹੜਾ ਉਹ ਹੋ ਰਿਹਾ।
ਠੀਕ ਹੈ ਬਾਈ, ਧੰਨਵਾਦ ਜੀ।
ਧੰਨਵਾਦ।
ਓਕੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਜੀ।
ਅੱਜ ਔਲਖ ਹੈਲਥ ਕੇਅਰ ਫਿਜ਼ੀਓਥਰੈਪੀ ਸੈਂਟਰ ਦੇ ਵਿੱਚ ਅਸੀਂ ਪਹੁੰਚੇ ਹੈਗੇ ਹਾਂ ਤੇ ਡਾਕਟਰ ਜਗਦੇਵ ਸਿੰਘ ਜੀ ਸਾਡੇ ਨਾਲ ਹੈਗੇ। ਡਾਕਟਰ ਸਾਹਿਬ ਜੀ, ਕੀ ਕਹਿਣਾ ਚਾਹੋਗੇ ਇਸ ਆਪਣੇ ਕਲੀਨਿਕ ਦੇ ਬਾਰੇ 'ਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕਲੀਨਿਕ ਜੀ ਆਪਣੀ ਬੜੇ ਚਿਰ ਦੀ ਸੋਚ ਸੀ ਕਿ ਆਪਾਂ ਮੁੱਖ ਤੌਰ ਤੇ ਆਪਾਂ ਕਲੀਨਿਕ ਇਹੋ ਜਿਹਾ ਬਣਾਇਆ ਕਿ ਇਲਾਕੇ ਦੇ ਵਿੱਚ ਨਹੀਂ ਹੈਗਾ, ਮਹਾਰਾਜ ਦੀ ਕਿਰਪਾ ਨਾਲ ਪੂਰਾ ਵਧੀਆ ਆਪਾਂ ਬਣਾਇਆ ਵਾ ਤੇ 24 ਘੰਟੇ ਸਰਵਿਸ ਆ।
ਠੀਕ ਹੈ।
ਆਪਣੇ ਕੋਲੇ ਫਿਜ਼ੀਓਥੈਰੇਪੀ ਵੀ ਆਪਾਂ ਮੰਨ ਲਓ ਨਾਲ ਸੈਂਟਰ ਖੋਲ੍ਹਿਆ ਹੋਇਆ ਤੇ ਲੇਡੀ ਸਟਾਫ ਦਾ ਵੀ ਪ੍ਰਬੰਧ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਜਦੋਂ ਵੀ ਆਵੇ ਕੋਈ ਦਿਨ ਰਾਤ ਰੋਡ ਦੇ ਉੱਪਰ ਆਪਣਾ ਨੇੜੇ ਬਿਜਲੀ ਘਰ ਕਮਾਲਾ ਮਿੱਡੂ ਤੇ 24 ਘੰਟੇ ਓਪਨ ਹੁੰਦਾ ਤੇ ਹਰੇਕ ਤਰ੍ਹਾਂ ਦੀ ਫੈਸਿਲਿਟੀ ਆ।
ਠੀਕ ਹੈ। ਠੀਕ ਹੈ ਜੀ। ਇਹ ਲੋਕੇਸ਼ਨ ਦੱਸ ਦਿਓ ਜੇ ਕੋਈ ਨਾਂ ਦੱਸ ਦਿਓਗੇ।
Location Aulakh clinic and health centre, ਨੇੜੇ ਬਿਜਲੀ ਘਰ ਕਮਾਲਾ ਮਿੱਡੂ।
ਠੀਕ ਹੈ ਜੀ। 24 ਘੰਟੇ ਸਰਵਿਸ ਹੈ।
24 ਘੰਟੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਵਧੀਆ ਤਰੀਕੇ ਨਾਲ ਜਦੋਂ ਤੁਸੀਂ ਘਰੇ ਵੀ ਜੇਕਰ ਐਮਰਜੈਂਸੀ ਕਿਸੇ ਨੂੰ ਲੋੜ ਪਈ।
ਬਹੁਤ ਤੁਸੀਂ ਵੇਖ ਲਿਆ ਆਪਾਂ ਸਫਾਈ, ਮੰਨ ਲਓ ਆਪਣਾ ਜਿਹੜਾ ਕਲੀਨਿਕ ਆ ਮੰਨ ਲਓ ਪਿੰਡ ਦੇ ਕਲੀਨਿਕਾਂ ਨਾਲੋਂ ਵੱਖਰਾ ਤੇ ਮਹਾਰਾਜ ਦੀ ਕਿਰਪਾ ਨਾਲ ਆਪਾਂ ਰੱਖੀਆਂ ਬੁੱਕਸ ਵਗੈਰਾ ਰੱਖੀਆਂ ਵਾ, ਜਿਹੜਾ ਕੋਈ ਪੇਸ਼ੈਂਟ ਦੇ ਨਾਲ ਆਉਂਦਾ ਗੁਰਬਾਣੀ ਪੜ੍ਹੇ ਜਾਂ ਜਿੱਦਾਂ ਦੀ ਵੀ ਬੁੱਕਸ ਪੜ੍ਹਨੀ ਆ ਤੇ ਮੋਬਾਈਲ ਤੋਂ ਖਹਿੜਾ ਛੁੱਟਦਾ।
ਹਾਂ, ਠੀਕ ਹੈ ਜੀ। ਠੀਕ ਹੈ ਜੀ। ਹੂੰ ਹੂੰ ਹੂੰ
ਇਸ ਕਰਕੇ ਮੰਨ ਲਓ ਆਪਾਂ ਨਾਲ ਨਾਲ ਇਹ ਆਪਾਂ ਸਿੱਖੀ ਨੂੰ ਵੀ ਨਾਲ ਅਪਗ੍ਰੇਡ ਕੀਤਾ ਹੋਇਆ ਵਾ।
ਹੂੰ ਠੀਕ। ਆਓ, ਆਮ ਤੌਰ ਤੇ ਹਸਪੀਟਲ 'ਚ ਮਰੀਜ਼ ਆਉਂਦਾ ਤੇ ਉਹ ਦਵਾਈਆਂ ਵੱਲ ਵੇਖੀ ਜਾਂਦਾ ਜਾਂ ਉਹ ਇਸ ਤਰ੍ਹਾਂ ਹਨਾ ਤੇ ਉਹ ਸੋਚੀ ਜਾਂਦਾ, ਮੋਬਾਈਲ ਫੜ ਲੈਂਦੇ ਆ।
ਮੋਬਾਈਲ ਫੜ ਲੈਂਦੇ ਜੀ ਮੋਬਾਈਲ, ਪਰ ਆਪਾਂ ਬੁੱਕਸ ਰੱਖੀਆਂ ਹੋਈਆਂ ਵਾ, ਤੁਸੀਂ ਵੇਖ ਲਿਆ।
ਹਾਂ, ਕਿਤਾਬਾਂ ਰੱਖੀਆਂ। ਹਾਂ, ਬਿਲਕੁਲ ਜੀ, ਵਧੀਆ ਇੱਕ ਚੰਗੀ ਸੋਚ ਹੈਗੀ ਹਨਾ।
ਹਾਂਜੀ, ਤੇ ਬਾਕੀ ਅੱਗੋਂ ਹਰੇਕ ਜਿਹੜਾ ਪੇਸ਼ੈਂਟ ਆਉਂਦਾ ਵਾ ਖੁਸ਼ ਹੋ ਕੇ ਜਾਊਗਾ ਤੇ ਬਾਕੀ ਆਪਾਂ ਰੇਟ ਵੀ ਆਪਣਾ ਤੁਹਾਨੂੰ ਪਤਾ ਵਾਜਬੀ ਆ।
ਹੂੰ ਠੀਕ ਹੈ। ਠੀਕ ਹੈ ਜੀ। ਠੀਕ ਹੈ, ਠੀਕ ਹੈ। ਤੇ ਕੀ ਬੇਨਤੀ ਕੀ ਕਰਨਾ ਚਾਹੋਗੇ ਸੁਣਨ ਵਾਲਿਆਂ ਨੂੰ?
ਬੇਨਤੀ ਬਸ ਕਿ ਇੱਕ ਵਾਰੀ ਮੌਕਾ ਜ਼ਰੂਰ ਦਿਓ, ਇਲਾਕੇ ਦੇ ਵਿੱਚ ਤੁਸੀਂ ਆਣ ਕੇ ਵੇਖੋ ਆਪਣਾ ਕਲੀਨਿਕ, ਰੋਡ ਦੇ ਉੱਪਰ ਆ, ਪਾਰਕਿੰਗ ਦੀ ਜਗ੍ਹਾ ਵੀ ਹੈਗੀ, ਰਾਤ ਰਹਿਣ ਦੀ ਫੈਸਿਲਿਟੀ ਵੀ ਹੈਗੀ, ਰੋਟੀ ਪਾਣੀ ਦਾ ਪ੍ਰਬੰਧ ਵੀ ਹੈਗਾ।
ਠੀਕ ਹੈ ਜੀ। ਹੂੰ ਠੀਕ ਹੈ। ਠੀਕ। ਹੂੰ ਠੀਕ ਹੈ ਜੀ।
ਜੇ ਕੋਈ ਆਵੇ ਕੋਈ ਲਿਆਉਣ ਦੀ ਲੋੜ ਨਹੀਂ, ਘਰੋਂ ਹੀ ਛਕਾ ਦਈਦਾ ਫੁਲਕਾ ਆਪਾਂ।
ਠੀਕ ਹੈ ਜੀ।
ਹਾਂਜੀ
ਵੀ ਜਦੋਂ ਵੀ ਕੋਈ ਆਵਾਜ਼ ਮਾਰਦਾ ਕੋਈ ਭੈਣ ਭਰਾ ਫੋਨ ਕਰ।
ਹਾਂਜੀ, ਕੋਈ ਤੁਹਾਨੂੰ ਪਤਾ ਹੀ ਆ ਕਿੰਨੇ ਸਾਲ ਹੋ ਗਏ ਆਪਾਂ ਵਿਚਰਦੇ ਨੂੰ ਤੁਹਾਡੇ ਨਾਲ।
ਠੀਕ ਹੈ ਜੀ।
ਹਾਂਜੀ।
ਸੋ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ।
ਓਕੇ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।